ਜੀ ਧੰਨਵਾਦ।
ਧੰਨਵਾਦ। ਲਓ ਜੀ, ਕੱਲੀ ਕੱਲੀ ਖਬਰ ਦੇ ਉੱਤੇ ਝਾਤ ਮਾਰੀਏ ਥੋੜਾ ਜਿਹਾ। ਸਾਨੂੰ ਭਾਰਤ ਦੇ ਵੱਖ-ਵੱਖ ਹੋਰ ਜਿਹੜੀਆਂ ਰਾਜਨੀਤਿਕ ਦਲ ਜਾਂ ਹੋਰ ਸਟੇਟਸ ਜਾਂ ਸੈਂਟਰ ਦੀ ਉਹ ਵੀ ਖਬਰ ਜ਼ਰੂਰ ਕੋਈ ਨਾ ਕੋਈ ਸਾਂਝੀ ਕਰੋ, ਪਰ ਪਹਿਲਾਂ ਸ਼ੁਰੂਆਤ ਪੰਜਾਬ ਤੋਂ ਕਰਦੇ ਹਾਂ। ਤੇ ਉਹ ਕੂਚੀ ਵਾਲੀ ਪਾਰਟੀ ਕਹੀ ਜਾ ਰਹੀ ਹੈ, ਲੇਪੇ ਪੋਚੇ ਹੋ ਰਹੇ ਆ ਬਾਹਰਲੀਆਂ ਕੰਧਾਂ ਨੂੰ, ਕਦੇ ਨਸ਼ਿਆਂ ਨੂੰ ਉਹ ਰੋਕਣ ਲਈ ਕਿਸੇ ਦਾ ਸਾਹ ਪਲਾਂਟਿੰਗ। ਪਰ ਇੱਕ ਸਵਾਲ ਹੈ, ਇੱਕ ਬੰਦਾ ਆਈਏਐਸ ਆਫੀਸਰ ਹੋਵੇ ਤੇ ਆਈਏਐਸ ਆਫੀਸਰ ਦੀ ਤਨਖਾਹ ਵੱਧੋ ਵੱਧ 1.5 ਲੱਖ ਰੁਪਈਆ ਹੋ ਜੂਗੀ ਜੀ ਵੱਧੋ ਵੱਧ। ਮੈਂ ਉਸ ਸਮੇਂ ਦੀ ਗੱਲ ਕਰਦਾ ਜਦੋਂ ਜੰਤਰ ਮੰਤਰ ਤੇ ਧਰਨਾ ਦਿੱਤਾ ਸੀਗਾ, ਤੇ ਉਹ ਤੋਂ ਬਾਅਦ ਆਮ ਬੰਦੇ ਦੀ ਗੱਲਬਾਤ ਕਰ ਲਈਏ, 1.5 ਲੱਖ ਦੀ ਜੇ ਤਨਖਾਹ ਚੱਲੀ ਜਾਊਗੀ ਚੱਲੀ ਜਾਊ, ਇੰਨੇ ਇੰਨੇ ਲਗਜ਼ਰੀ ਵਿਆਹ, ਇੰਨੇ ਇੰਨੇ ਲਗਜ਼ਰੀ ਸਾਰੀਆਂ ਚੀਜ਼ਾਂ ਕਿਵੇਂ ਹੋ ਜਾਂਦੀਆਂ ਨੇ ਜੀ?
ਦੇਖੋ ਭੁਪਿੰਦਰ, ਅਰਵਿੰਦ ਕੇਜਰੀਵਾਲ ਦੀ ਧੀ ਦਾ ਵਿਆਹ ਸੀਗਾ ਤੇ ਕਿਉਂਕਿ ਸਾਬਕਾ ਸੀਐਮ ਨੇ ਹੁਣ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਵੀ ਨੇ, ਤੇ ਵਿਆਹ ਤਾਂ ਬਹੁਤ ਲਗਜ਼ਰੀ ਸੀਗਾ ਤੇ ਹੋਟਲ ਜਿਹੜਾ ਹੈ ਉਹ ਵੀ 5 ਸਟਾਰ ਸਾਹਮਣੇ ਹੀ ਆ ਸਾਰਿਆਂ ਦੇ, ਤੇ ਵੱਡੇ ਪੱਧਰ ਤੇ ਖਰਚਾ ਵੀ ਕੀਤਾ ਗਿਆ, ਵੱਡੇ ਵੱਡੇ ਗੈਸਟ ਵੀਆਈਪੀ ਵੀ ਆਏ, ਨਾਲ ਹੀ ਪੰਜਾਬ ਦਾ ਜਿਹੜਾ ਕਪੂਰਥਲਾ ਹਾਊਸ ਹੈ, ਜਿਹੜੀ ਸੀਐਮ ਦੀ ਰਿਹਾਇਸ਼ ਹੁੰਦੀ ਹੈ, ਉਹਨੂੰ ਵੀ ਸਜਾਇਆ ਗਿਆ, ਉੱਥੇ ਵੀ ਕੁਝ ਫੰਕਸ਼ਨ ਸੀ, ਕਿਉਂਕਿ ਵਿਆਹ ਦੇ ਇੱਕ ਫੰਕਸ਼ਨ ਨਹੀਂ ਹੁੰਦੇ, ਕਈ ਕਈ ਫੰਕਸ਼ਨ ਹੁੰਦੇ ਨੇ। ਮੀਕਾ ਸਿੰਘ ਵੀ ਆਏ, ਬੋਲੀਆਂ ਵੀ ਪਾਈਆਂ, ਭਗਵੰਤ ਮਾਨ ਖੁਦ ਨੱਚਦੇ ਦਿਖੇ, ਬੋਲੀਆਂ ਪਾਉਂਦੇ ਦਿਖੇ ਮਾਈਕ ਫੜ ਕੇ। ਤੇ ਚਰਚਾ ਜਿਹੜੀ ਆ ਉਹ ਇਸ ਵਿਆਹ ਦੀ ਕਾਫੀ ਹੋ ਰਹੀ ਹੈ ਤੇ ਵਿਰੋਧੀ ਧਿਰਾਂ ਦੇ ਵੱਲੋਂ ਘੇਰਿਆ ਜਾ ਰਿਹਾ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ। ਪਰ ਭੁਪਿੰਦਰ, ਆਪਣੇ ਦੇਸ਼ ਦੇ ਵਿੱਚ, ਖਾਸ ਕਰ ਭਾਰਤ ਦੇ ਵਿੱਚ ਇਹ ਰਾਜਨੀਤੀ ਇਹੀ ਹੈ ਕਿ ਜੇ ਕੋਈ ਸਰਪੰਚ ਵੀ ਬਣ ਜਾਵੇ ਤਾਂ ਵੀ ਉਹਦੀਆਂ ਪੁਸ਼ਤਾਂ ਕਹਿੰਦੇ ਨੇ ਕਿ ਉਹ ਆਪਣੇ ਆਪ ਹੀ ਤਰ ਜਾਂਦੀਆਂ ਨੇ, ਤੇ ਇੱਥੇ ਤਾਂ 2-3 ਵਾਰ ਸੀਐਮ ਬਣ ਲਏ ਨੇ ਅਰਵਿੰਦ ਕੇਜਰੀਵਾਲ। ਇਹ ਠੀਕ ਹੈ ਕਿ ਉਹਨਾਂ ਦੀ ਵੈਗਨ ਆਰ ਤੋਂ ਸ਼ੁਰੂਆਤ ਹੋਈ ਸੀ, ਨੀਲੇ ਰੰਗ ਦੀ ਵੈਗਨ ਆਰ ਸੀ, ਫਿਰ ਹੌਲੀ ਹੌਲੀ ਚੇਂਜ ਹੋਇਆ, ਫਿਰ ਘਰ ਜਿਹੜਾ ਹੈ ਉਹ ਸ਼ੀਸ਼ ਮਹਿਲ ਬਣ ਗਿਆ ਤੇ ਗੱਡੀਆਂ ਲਗਜ਼ਰੀ ਆ ਗਈਆਂ। ਤੇ ਉਹ ਚਲੋ ਦੇਖੋ, ਹੁਣ ਜਦੋਂ ਐਜ਼ ਏ ਸੀਐਮ ਕੋਈ ਵਿਚਰਦਾ ਪਾਰਟੀ ਦਾ, ਐਜ਼ ਏ ਪ੍ਰੈਜ਼ੀਡੈਂਟ ਹੁੰਦਾ, ਤਾਂ ਉਹ ਸਾਰੀਆਂ ਚੀਜ਼ਾਂ ਪਾਰਟੀ ਦੇ ਫੰਡ, ਤੇ ਹੁਣ ਜਿੱਥੇ ਪੰਜਾਬ ਵਰਗੇ ਸੂਬੇ ਦੇ ਵਿੱਚ ਸਰਕਾਰ ਹੋਵੇ, ਜਿੱਥੇ ਐਸਐਸਪੀ ਲੱਗਣ ਦਾ 2-2 2.5-2.5 ਕਰੋੜ ਰੁਪਇਆ ਜਾਂਦਾ ਹੋਵੇ, ਮੰਤਰੀ ਬਣਨ ਦਾ 10-10 ਕਰੋੜ ਦੀ ਚਲੇ ਜਾਂਦੀ ਹੋਵੇ, ਰੇਤਾ ਬਹੁਤ ਵੱਡੇ ਪੱਧਰ ਤੇ ਮਾਈਨਿੰਗ ਹੁੰਦੀ ਹੋਵੇ, ਤੇ ਇਸ ਕਰਕੇ ਹੁਣ ਚੀਜ਼ਾਂ ਜਿਹੜੀਆਂ ਨੇ ਉਹ ਫਿਰ ਛੋਟੀਆਂ ਨਜ਼ਰ ਆਉਂਦੀਆਂ ਨੇ, ਇਹ ਚੀਜ਼ਾਂ ਫਿਰ ਵੱਡੀਆਂ ਨਹੀਂ ਰਹਿ ਜਾਂਦੀਆਂ ਹੈਗੀਆਂ। ਹਾਲਾਂਕਿ ਵਿਰੋਧੀ ਧਿਰਾਂ ਇਸ ਗੱਲ ਤੇ ਜ਼ਰੂਰ ਸਵਾਲ ਚੁੱਕਦੀਆਂ ਨੇ, ਪਰ ਜਿਵੇਂ ਕਿਹਾ ਜਾਂਦਾ ਕਿ ਹਮਾਮ ਦੇ ਵਿੱਚ ਸਾਰੇ ਨੰਗੇ ਨੇ। ਤੁਸੀਂ ਕਿਸੇ ਵੀ ਪੋਲੀਟੀਸ਼ੀਅਨ ਨੂੰ ਦੇਖ ਲਓ, ਜੇ ਅੱਜ ਤੋਂ 10 ਸਾਲ ਪਹਿਲਾਂ ਉਹ ਸਕੂਟਰ ਤੇ ਸੀ ਜਾਂ ਆਮ ਕਿਸੇ ਗੱਡੀ ਤੇ ਸੀ, ਤਾਂ ਉਸ ਤੋਂ ਬਾਅਦ ਅੱਜ ਵੀ ਜਿਹੜੇ ਐਮਐਲਏ ਨੇ ਜਿਹੜੇ 2022 ਦੇ ਵਿੱਚ ਬਣੇ ਨੇ, ਉਹਨਾਂ ਦੀਆਂ ਉਸ ਵੇਲੇ ਦੀਆਂ ਪ੍ਰਾਪਰਟੀਆਂ ਤੇ ਜਿਹੜੀਆਂ ਹੁਣ 5 ਸਾਲ ਬਾਅਦ ਪ੍ਰਾਪਰਟੀਆਂ ਹੋਣਗੀਆਂ, ਜਦੋਂ ਉਹ ਚੈੱਕ ਹੋਣਗੀਆਂ ਉਹ ਸਾਰਿਆਂ ਦੇ ਸਾਹਮਣੇ ਆ ਜਾਏਗਾ, ਕਿਉਂਕਿ ਸਭ ਕੁਝ ਸਾਰੇ ਲੋਕਾਂ ਨੂੰ ਪਤਾ ਹੁੰਦਾ ਜਿਹੜੇ ਆਲੇ ਦੁਆਲੇ ਵਿਚਰਦੇ ਨੇ। ਸੋ ਇਹ ਗੱਲ ਤਾਂ ਕੋਈ ਲੁਕੀ ਛਿਪੀ ਨਹੀਂ ਹੈਗੀ। ਤੇ ਅਰਵਿੰਦ ਕੇਜਰੀਵਾਲ ਹੋਰਾਂ ਨੇ ਵੀ ਬਹੁਤ ਵੱਡੇ ਪੱਧਰ ਤੇ ਵਿਆਹ ਤੇ ਪੈਸੇ ਖਰਚੇ ਨੇ। ਪਰ ਇਸ ਤੋਂ ਬਿਨਾਂ ਜੇਕਰ ਪੰਜਾਬ ਦੀ ਗੱਲ ਤੁਸੀਂ ਕਰਦੇ ਹੋ, ਜਿੱਥੇ ਮਤਲਬ 20 ਕਰੋੜ ਰੁਪਇਆ ਇਸ ਕਰਕੇ ਖਰਚਿਆ ਗਿਆ, ਹਾਲਾਂਕਿ 20 ਕਰੋੜ ਤਾਂ ਸਿਰਫ ਕਾਗਜ਼ਾਂ ਦੇ ਵਿੱਚ ਆ ਉਹ ਤੋਂ ਉੱਪਰ ਕੀ ਹੈਗਾ ਇਹ, ਜਾਂ ਜਿਹੜਾ ਹੋਰ ਖਰਚਾ ਜਿਹੜਾ ਲੋਕਲ ਲੈਵਲ ਤੇ ਹੋ ਜਾਂਦਾ ਇੱਕ ਉਦਘਾਟਨ ਤੇ, ਉਹ ਵੱਖਰਾ ਏ। 20 ਕਰੋੜ ਤਾਂ ਇਸ ਕਰਕੇ ਸਕੂਲਾਂ ਦੇ ਵਿੱਚ ਖਰਚਤਾ ਕਿ ਅਸੀਂ ਉਦਘਾਟਨ ਕਰਨੇ ਨੇ। ਤੇ ਉਹ ਹਾਸੋਹੀਣੀ ਸਥਿਤੀ ਇਸ ਕਰਕੇ ਵੀ ਬਣ ਗਈ ਕਿ 4-4 ਸਾਲ ਪੁਰਾਣੇ, 3-3 ਸਾਲ ਪੁਰਾਣੇ ਜਿਹੜੇ ਕਿਸੇ ਵੇਲੇ ਕਮਰੇ ਬਣਾਏ ਸੀ, ਕੋਈ ਪਿਛਲੀ ਸਰਕਾਰ ਨੇ ਵੀ ਗ੍ਰਾਂਟ ਦਿੱਤੀ ਸੀ, ਉਹਨਾਂ ਦੇ ਵੀ ਉਦਘਾਟਨ ਕਰੀ ਜਾਂਦੇ ਆ ਤੇ ਉਹ ਤਾਂ ਡਿੱਗੂ ਡਿੱਗੂ ਕਰਦੇ ਨੇ ਕਈ ਚੀਜ਼ਾਂ ਦਾ, ਕਈ ਬਾਥਰੂਮ ਬੰਦ ਹੋਣ ਕਿਨਾਰੇ ਨੇ, ਕਈ ਖਰਾਬ ਹੋ ਚੁੱਕੇ ਨੇ। ਸਾਰੀਆਂ ਵੀਡੀਓ ਸਾਹਮਣੇ ਆ ਗਈਆਂ। ਇੱਕ ਬਠਿੰਡਾ ਦੇ ਵਿੱਚ ਦੀ ਫੋਟੋ ਮੈਂ ਅੱਜ ਦੇਖ ਰਿਹਾ ਸੀਗਾ ਕਿ ਉੱਥੇ ਨੋਟਿਸ ਬੋਰਡ ਹੁੰਦਾ ਜਿਹੜਾ ਸਕੂਲ ਦਾ, ਜਿਸ ਦੇ ਉੱਤੇ ਅੱਜ ਦਾ ਵਿਚਾਰ ਲਿਖਿਆ ਜਾਂਦਾ ਏ ਜਾਂ ਜਿਵੇਂ ਪ੍ਰਮੁੱਖ ਕੋਈ ਸੁਰਖੀਆਂ ਲਿਖ ਦਿੱਤੀਆਂ ਜਾਂਦੀਆਂ ਨੇ ਅਖਬਾਰਾਂ ਦੀਆਂ, ਉਹਦੇ ਵਿੱਚ ਹੀ ਬੋਰਡ ਦੇ ਵਿੱਚ ਹੀ ਜਿਹੜਾ ਏ ਉਹ ਨੀਂਹ ਪੱਥਰ ਵਾਲੀ ਪਲੇਟ ਲਾਤੀ। ਤੇ ਈਵਨ ਕਿ ਜਿਹੜੇ ਮਾਈਸਰਖਾਨਾ ਨੇ ਸੁਖਬੀਰ ਸਿੰਘ, ਉਹਨਾਂ ਨੂੰ ਤਾਂ ਇੱਕ ਕੰਧ ਤੋੜ ਕੇ ਸਕੂਲ ਦੇ ਵਿੱਚੋਂ ਪਿੱਛੇ ਦੀ ਭਜਾਉਣਾ ਪਿਆ। ਇਹ ਸਾਰੀਆਂ ਜਿਹੜੀਆਂ ਨੇ ਔਨ ਰਿਕਾਰਡ ਨੇ। ਬਲਕਾਰ ਸਿੱਧੂ ਸੰਬੋਧਨ ਕਰ ਰਹੇ ਸੀ, ਇੱਕ ਟੀਚਰ ਖੜੇ ਹੋ ਗਏ, ਉਹ ਕਹਿੰਦੇ ਵੀ ਨਿਯੁਕਤੀ ਪੱਤਰ ਤਾਂ ਦੇ ਦਿੱਤੇ ਸੀਗੇ, ਸਾਨੂੰ ਹੁਣ ਜੁਆਇਨਿੰਗ ਵੀ ਸਾਨੂੰ ਕਰਾ ਦਿਓ। ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ, ਸਰਕਾਰ ਜਿਹੜੀ ਆ ਉਹ ਜ਼ਰੂਰ ਘਿਰੀ ਹੋਈ। ਅੱਜ ਦੇ 2-3 ਇਨਸੀਡੈਂਟ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕਰਦਾ ਜਿਹੜੇ ਅੱਜ ਹੀ ਹੋਏ ਨੇ। ਇੱਕ ਤਾਂ ਭੁਪਿੰਦਰ ਜੀ, ਫਾਜ਼ਿਲਕਾ ਦੇ ਵਿੱਚ ਇੱਕ ਫੁੱਟਬਾਲ ਦਾ ਖਿਡਾਰੀ ਸੀਗਾ ਤੇ ਉਹਦੀ ਪੇਸ਼ੀ ਸੀਗੀ ਫਾਜ਼ਿਲਕਾ ਅਦਾਲਤ ਦੇ ਵਿੱਚ। ਜਦੋਂ ਪੇਸ਼ੀ ਭੁਗਤਣ ਤੋਂ ਬਾਅਦ ਜਾ ਰਿਹਾ ਸੀਗਾ ਤਾਂ ਉਹਦਾ ਗੋਲੀਆਂ ਮਾਰ ਕੇ ਸ਼ਰੇਆਮ ਕਤਲ ਕਰ ਦਿੱਤਾ ਗਿਆ। ਗੋਲੀਆਂ ਮਾਰੀਆਂ ਗਈਆਂ, ਦਿਨ ਦਿਹਾੜੇ ਕਤਲ ਕੀਤਾ ਗਿਆ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਲਗਾਤਾਰ ਹੋ ਰਹੀਆਂ ਨੇ। ਮਾਈਨਿੰਗ ਜਿਹੜੀ ਆ ਸਾਹਨੇਵਾਲ ਕੋਲ ਜਿਹੜੀ ਬੀਬੀ ਸਿਮਰਨਜੀਤ ਕੌਰ ਗਿੱਲ ਐਡਵੋਕੇਟ ਵੀ ਆ, ਉਹ ਕਈ ਦਿਨਾਂ ਤੋਂ ਰੌਲਾ ਪਾ ਰਹੀ ਸੀ ਕਿ ਇੱਥੇ ਜਿਹੜੇ ਟਿੱਪਰ ਲੰਘ ਰਹੇ ਨੇ ਇਹ ਗੈਰ ਕਾਨੂੰਨੀ ਮਾਈਨਿੰਗ ਹੈ। ਉਸ ਦੀ ਵੀ ਕੁੱਟਮਾਰ ਕੀਤੀ ਗਈ, ਬਾਂਹ ਤੇ ਉਸ ਤੇ ਫ੍ਰੈਕਚਰ ਹੈ, ਰਾਜਪਾਲ ਤੱਕ ਗੱਲ ਪਹੁੰਚੀ, ਗਵਰਨਰ ਨੂੰ ਉਹ ਮਿਲ ਕੇ ਆਏ ਨੇ। ਸੋ ਇਸ ਦੇ ਨਾਲ ਹੀ ਜੇਕਰ ਪੰਜਾਬ ਦੀ ਹੁਣ ਤੁਸੀਂ ਲੁਧਿਆਣਾ ਦੀ ਰਾਜਨੀਤੀ ਦੀ ਗੱਲ ਕਰੋ ਤਾਂ ਉੱਥੇ ਹੁਣ ਵੋਟਾਂ ਨੂੰ ਲੈ ਕੇ ਇੱਕ ਦੂਜੇ ਤੇ ਉੱਤੇ ਵਾਰ ਪਲਟਵਾਰ ਜਾਰੀ ਨੇ। ਦੂਜੇ ਪਾਸੇ ਸਕੂਲਾਂ ਨੂੰ ਲੈ ਕੇ ਜਿਹੜੇ ਵਿਰੋਧੀ ਧਿਰਾਂ ਦੇ ਆਗੂ ਨੇ ਉਹ ਘੇਰਦੇ ਨੇ। ਤੇ ਇਸ ਦੇ ਨਾਲ ਹੀ ਜਿਹੜੀ ਪ੍ਰਤਾਪ ਸਿੰਘ ਬਾਜਵਾ ਵਾਲੀ ਖਬਰ ਵੀ ਜੁੜੀ ਹੋਈ ਹੈ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਤੇ FIR ਹੋ ਗਈ ਸੀ ਇੱਕ ਬਿਆਨ ਕਰਕੇ। ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਨੂੰ ਆਪਣਾ ਪੱਖ ਰੱਖਣਾ ਪਿਆ ਏ ਤੇ ਪੰਜਾਬ ਸਰਕਾਰ ਨੇ ਕਿਹਾ ਏ ਕਿ ਸਾਡੀ ਮਨਸ਼ਾ ਨਹੀਂ ਹੈ ਪ੍ਰਤਾਪ ਸਿੰਘ ਬਾਜਵਾ ਨੂੰ ਗ੍ਰਿਫਤਾਰ ਕਰਨਾ। ਬਈ ਜੇ ਮਨਸ਼ਾ ਨਹੀਂ ਹੈਗੀ ਤੁਹਾਡਾ ਗ੍ਰਿਫਤਾਰ ਕਰਨਾ, ਫਿਰ FIR ਕਿਉਂ ਕੀਤੀ? ਫਿਰ ਨਾਨ ਅਵੇਲੇਬਲ ਜਿਹੜੀ ਹੈ FIR ਕਿਉਂ ਕੀਤੀ? ਫਿਰ ਮਤਲਬ ਜੇ ਗ੍ਰਿਫਤਾਰ ਨਹੀਂ ਸੀ ਕਰਨਾ ਤਾਂ ਤੁਸੀਂ ਦਿਖਾਵਾ ਕਰਨਾ ਸੀਗਾ ਸਿਰਫ। ਸੋ ਉੱਥੇ ਹੁਣ ਅੱਜ ਕਹਿ ਕੇ ਆਏ ਨੇ ਕਿ ਜੇ ਅਸੀਂ ਗ੍ਰਿਫਤਾਰ ਨਹੀਂ ਕਰ ਰਹੇ ਹੈਗੇ ਪ੍ਰਤਾਪ ਸਿੰਘ ਬਾਜਵਾ ਨੂੰ, ਅਦਾਲਤ ਨੇ ਕਿਹਾ ਕਿ ਜੇ ਗ੍ਰਿਫਤਾਰੀ ਕਰਨੀ ਹੈ ਪਹਿਲਾਂ ਸਾਨੂੰ ਦੱਸਣਾ ਪਊਗਾ, ਫਿਰ ਨੋਟਿਸ ਦੇਣਾ ਪਊਗਾ, ਇਸ ਤਰ੍ਹਾਂ ਨਹੀਂ ਹੈਗਾ ਕਿ ਤੁਸੀਂ ਕਾਨੂੰਨ ਹੱਥ 'ਚ ਲੈ ਸਕਦੇ ਹੋ। ਤਾਂ ਇਹ ਸਾਰੀਆਂ ਚੀਜ਼ਾਂ ਨੇ ਕਿ ਜਿਹੜੀਆਂ ਮਤਲਬ ਇਸ ਵੇਲੇ ਕਹਿ ਲਈਏ ਕਿ ਗਲਤੀਆਂ ਸਰਕਾਰ ਜਿਹੜੀ ਕਰ ਰਹੀ। ਇੱਕ ਹੋਰ ਚਰਚਾ ਹੈਗੀ ਹੈ ਕਿ ਮੀਡੀਆ ਰਿਪੋਰਟਸ ਦੇ ਵਿੱਚ ਕਿ ਜਿਹੜੀ ਮਰਸੀਡੀਜ਼ ਬੈਂਜ਼ ਗੱਡੀਆਂ ਨੇ ਉਹ ਖਰੀਦੀਆਂ ਜਾ ਰਹੀਆਂ ਨੇ ਤੇ ਉਸ ਦੇ ਲਈ ਬੁਲਟ ਪ੍ਰੂਫ ਵੀ ਉਹ ਕਰਵਾਈਆਂ ਜਾਣੀਆਂ। ਹੁਣ ਉਹ ਕਿਹੜੇ ਕਾਫਲੇ ਦੇ ਵਿੱਚ ਸ਼ਾਮਲ ਹੁੰਦੀਆਂ ਨੇ? ਪਹਿਲਾਂ ਲੈਂਡ ਕਰੂਜ਼ਰ ਗੱਡੀਆਂ ਨੇ ਜਿਹੜੀਆਂ ਕਾਫਲਿਆਂ ਦੇ ਵਿੱਚ, VIP ਦੇ ਵਿੱਚ, ਖਾਸ ਕਰ ਮੰਤਰੀਆਂ ਦੇ ਕੋਲ ਤੇ CM ਦੇ ਕੋਲ, ਤੇ ਹੁਣ ਉਹਦੀ ਚਰਚਾ ਹੈਗੀ ਹੈ ਕਿ ਉਹ ਅੱਗੇ ਗੱਡੀਆਂ ਖਰੀਦੀਆਂ ਜਾਣੀਆਂ ਨੇ।
ਪਰ ਇਹ ਸਾਰੀਆਂ ਚੀਜ਼ਾਂ ਨਾਲ ਨਾਲ ਚੱਲਣੀਆਂ ਨੇ। ਪਰ ਜਿਹੜੀ ਗੱਲ ਵੱਡੀ ਹੈਗੀ ਆ ਭੁਪਿੰਦਰ, ਉਹ ਇਹ ਹੈਗੀ ਹੈ ਕਿ ਜਿਹੜੇ ਵਾਅਦੇ ਤੁਸੀਂ ਕੀਤੇ ਸੀਗੇ 3 ਸਾਲ ਪਹਿਲਾਂ, ਕੀ ਤੁਸੀਂ ਉਹਨਾਂ ਵਾਅਦਿਆਂ ਤੇ ਹੋ? ਕੀ ਤੁਸੀਂ ਉਹ ਫੁੱਲਫਿਲ ਕਰ ਰਹੇ ਹੋ? ਕੀ ਤੁਸੀਂ ਕਹਿੰਦੇ ਸੀਗੇ ਕਿ ਸਾਡੇ ਜਿਹੜੇ ਹਰਾ ਪੈਨ ਸਾਡੇ ਕੋਲ ਆ ਗਿਆ ਤਾਂ ਧਰਨਿਆਂ ਪ੍ਰਦਰਸ਼ਨਾਂ ਦੀ ਲੋੜ ਹੀ ਨਹੀਂ ਪੈਣੀ, ਅਸੀਂ VIP culture ਖਤਮ ਕਰਨਾ, ਅਸੀਂ ਆਹ ਨੀਂਹ ਪੱਥਰਾਂ ਵਾਲੀ ਤਾਂ ਗੱਲ ਤੇ ਤਾਂ ਬਿਲਕੁਲ ਹੀ ਉਲਟ ਸੀਗੇ ਕਿ ਅਸੀਂ ਤਾਂ ਸਾਡੇ ਕਰ ਕਮਲ ਕਿਵੇਂ ਹੋ ਗਏ, ਇਹ ਤਾਂ ਜਿਨ੍ਹਾਂ ਨੇ ਬਣਾਇਆ ਕਰ ਕਮਲ ਤਾਂ ਉਹਨਾਂ ਦੇ ਨੇ। ਤੇ ਅੱਜ ਤੁਸੀਂ ਇੱਕ ਤੋਂ ਬਾਅਦ ਪੱਥਰ, ਦੂਜਾ ਪੱਥਰ, ਤੀਜਾ ਪੱਥਰ, ਮਤਲਬ ਸਾਰੇ ਪਿੰਡਾਂ ਦੇ ਸਕੂਲਾਂ ਦੇ ਵਿੱਚ ਜਿਹੜੇ ਉਦਘਾਟਨ, ਮਤਲਬ 3-3 ਸਾਲ ਹੋ ਗਏ ਜਿਹੜੀਆਂ ਚੀਜ਼ਾਂ ਨੂੰ ਬਣਿਆ ਨੂੰ, ਉਹਨਾਂ ਦੇ ਉਦਘਾਟਨ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਇਸ ਦੇ ਨਾਲ ਹੀ ਭੁਪਿੰਦਰ, ਇੱਕ ਗੁਆਂਢੀ ਸੂਬੇ ਦੀ ਵੀ ਖਬਰ ਆ ਰਹੀ ਹੈ ਕਿ J&K ਦੇ ਵਿੱਚ ਜਿੱਥੇ ਧਾਰਾ 370 ਹਟਾ ਕੇ ਇਲੈਕਸ਼ਨ ਕਰਾਈ ਗਈ ਤੇ ਉੱਥੇ UT ਬਣਾਈ ਗਈ, ਉੱਥੇ ਅੱਜ ਅੱਤਵਾਦੀ ਅਟੈਕ ਹੋਇਆ ਇਹ ਅਤੇ ਜਿਹੜੇ ਸੈਲਾਨੀ ਨੇ, ਖਾਸ ਕਰ ਟੂਰਿਸਟ ਗਏ ਹੋਏ ਸੀਗੇ, ਉਹਨਾਂ ਤੇ ਹਮਲਾ ਕੀਤਾ ਗਿਆ ਤੇ ਕਈ ਮੌਤਾਂ ਹੋਣ ਦਾ ਖਦਸ਼ਾ ਜਿਹੜਾ ਪ੍ਰਗਟਾਇਆ ਜਾ ਰਿਹਾ। ਹਾਲਾਂਕਿ ਥੋੜੀ ਦੇਰ ਤੱਕ ਅਧਿਕਾਰਿਕ ਤੌਰ ਤੇ ਪੁਸ਼ਟੀ ਕੀਤੀ ਜਾਣੀ ਹੈ, ਪਰ ਹੁਣ ਤੱਕ 2-3 ਮੌਤਾਂ ਦੀ ਪੁਸ਼ਟੀ ਤਾਂ ਹੋ ਚੁੱਕੀ ਹੈ ਤੇ ਹੁਣੇ ਹੁਣੇ ਦੀ ਖਬਰ ਹੈ ਤੇ ਕਲੀਅਰ ਹੋਏਗਾ ਕਿ ਕਿਹੜੀ ਥਾਂ ਨਾਲ ਟੂਰਿਸਟ ਸੰਬੰਧ ਰੱਖਦੇ ਸੀਗੇ। ਤੇ ਕਈ ਵਾਰੀ ਸਰਕਾਰਾਂ ਜਿਹੜੀਆਂ ਨੇ ਉਹ ਦਬਾਉਣ ਦੀ ਕੋਸ਼ਿਸ਼ ਕਰਦੀਆਂ ਨੇ ਕਿਸੇ ਸਟੇਟ ਦੇ ਅਧਿਕਾਰਾਂ ਨੂੰ, ਤੇ ਕਈ ਵਾਰ ਫਿਰ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਪਰ ਅਸੀਂ ਇਸ ਦੇ ਹਾਮੀ ਨਹੀਂ, ਬਹੁਤ ਗਲਤ ਹੈ ਖਾਸ ਕਰ ਟੂਰਿਸਟਾਂ ਤੇ ਗੋਲੀ ਚਲਾਉਣਾ, ਕਿਉਂਕਿ ਉਹ ਤਾਂ ਘੁੰਮਣ ਗਏ ਹੋਏ ਸੀਗੇ ਉੱਥੇ ਕੋਈ ਵੀ ਜਿਹਨੇ ਵੀ ਅਟੈਕ ਕੀਤਾ ਹੈ, ਹਾਲਾਂਕਿ ਇਹ ਕਹਿ ਰਹੇ ਕਿ ਫੌਜ ਦੀ ਵਰਦੀ 'ਚ ਸੀਗੇ ਜਿਨ੍ਹਾਂ ਨੇ ਅਟੈਕ ਕੀਤਾ, ਹੁਣ ਉਹ ਕੌਣ ਸੀ, ਕਿਵੇਂ ਸੀ, ਉਹ ਜਾਂਚ ਦਾ ਵਿਸ਼ਾ ਹੈ। ਇਹਦੇ ਨਾਲ ਇੱਕ ਹੋਰ ਸਭ ਤੋਂ ਵੱਡੀ ਖਬਰ ਜਿਹੜੀ ਧਿਆਨ ਖਿੱਚ ਰਹੀ ਹੈ ਭੁਪਿੰਦਰ, ਉਹ ਇਹ ਹੈ ਕਿ ਇੱਕ ਤੁਹਾਡੇ ਧਿਆਨ ਹੋਵੇ ਕਿ ਵਾਰਿਸ ਪੰਜਾਬ ਜਥੇਬੰਦੀ ਦੇ ਨਾਂ ਦਾ ਇੱਕ WhatsApp group ਸਾਹਮਣੇ ਆਇਆ। WhatsApp group ਦੇ ਵਿੱਚ ਕੁਝ ਲੋਕ ਚੈਟ ਕਰ ਰਹੇ ਸੀਗੇ। ਚੈਟ ਦੇ ਵਿੱਚ ਕਿਹਾ ਗਿਆ ਕਿ ਬਿਕਰਮ ਮਜੀਠੀਆ ਦਾ ਸੋਧਾ ਲਾਉਣਾ ਹੈ, ਰਵਨੀਤ ਬਿੱਟੂ ਦਾ ਕਰ ਦੇਣਾ ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਬਿਕਰਮ ਮਜੀਠੀਆ ਨੇ ਪ੍ਰੈਸ ਕਾਨਫਰੰਸ ਕੀਤੀ, ਅੰਮ੍ਰਿਤਪਾਲ ਨੂੰ ਸ਼ੈਤਾਨ ਕਿਹਾ। ਰਵਨੀਤ ਬਿੱਟੂ ਨੇ ਕਿਹਾ ਦੇਖੋ ਜੀ, ਆਹ ਤਾਂ ਅੰਮ੍ਰਿਤਪਾਲ ਤੇ ਇੱਕ ਹੋਰ ਸਾਲ NSA ਵਧਾਇਆ ਗਿਆ, ਚੰਗਾ ਜੇ ਜੇਲ੍ਹ ਚੋਂ ਬਾਹਰ ਆ ਜਾਂਦਾ ਤਾਂ ਬਹੁਤ ਨੁਕਸਾਨ ਹੋ ਜਾਣਾ ਸੀਗਾ, ਪੰਜਾਬ ਦੇ ਹਾਲਾਤ ਖਰਾਬ ਹੋ ਜਾਣੇ ਸੀਗੇ। ਹੁਣ ਜਿਹੜੇ ਉਸ ਦੇ ਵਿੱਚ ਕੁਝ ਨੰਬਰ ਸੀਗੇ ਉਹਨਾਂ ਲੋਕਾਂ ਨੂੰ ਚੁੱਕਿਆ ਜਾ ਰਿਹਾ ਹੈ। ਮੋਗਾ ਤੋਂ ਮੈਂ ਕੱਲ ਵੀ ਦੱਸਿਆ ਸੀਗਾ ਕਿ ਕਈ ਗ੍ਰਿਫਤਾਰੀਆਂ ਹੋਈਆਂ, ਅੱਜ ਖੰਨਾ ਤੋਂ ਵੀ ਇੱਕ ਸ਼ਖਸ ਹੈ ਜਿਹਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਉਹ ਜਿਹੜਾ ਸ਼ਖਸ ਹੈ ਉਹ ਮੀਟ ਤੇ ਮੱਛੀ ਦੀ ਰੇਹੜੀ ਲਾਉਂਦਾ ਕਾਫੀ ਸਾਲਾਂ ਤੋਂ। ਹੁਣ ਪਤਾ ਨਹੀਂ ਉਹ ਕਿਵੇਂ, ਕੀ ਉਹ ਵਾਕਈ ਹੈਗਾ, ਦੇਖੋ ਇਹ ਤਾਂ ਜਾਂਚ ਦਾ ਵਿਸ਼ਾ ਦੀ ਗੱਲ ਹੁੰਦੀ ਹੈਗੀ ਹੈ, ਪਰ ਉਹਦੇ ਵਿੱਚ ਕੁਝ ਨੰਬਰ ਹੋਣੇ ਜਾਂ ਕਿਵੇਂ ਉਹ ਵਿੱਚ ਚੈਟ ਕਰ ਰਿਹਾ ਸੀਗਾ ਜਾਂ ਕੀ ਹੈਗਾ ਇਹ ਸਾਰਾ, ਇਹ ਤਾਂ ਹੁਣ ਪੁਲਿਸ ਦੱਸ ਸਕਦੀ ਹੈ। ਪਰ ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਨੇ ਜਿਹੜੇ ਮਤਲਬ ਆਮ ਬਿਲਕੁਲ ਸਧਾਰਨ ਦੇਖਣ ਨੂੰ ਲੱਗਦੇ ਨੇ ਕਿ ਮੀਟ ਮੱਛੀ ਦੀ ਰੇਹੜੀ ਲਾਉਣ ਵਾਲਾ ਸ਼ਖਸ ਹੈ ਤੇ ਉਹ ਕੋਈ ਗਰੁੱਪ ਦੇ ਵਿੱਚ ਐਡ ਆ ਤੇ ਉਹ ਕੋਈ ਇਸ ਤਰ੍ਹਾਂ ਦੀ ਚੈਟ ਕਰ ਰਿਹਾ ਹੈ, ਜਦ ਵਿੱਚ ਹੋਰ ਕਿਹੜੇ ਕਿਹੜੇ ਲੋਕ ਇਨਵੋਲਵ ਨੇ। ਪਰ ਪੁਲਿਸ ਨੂੰ ਇਹ ਜ਼ਰੂਰ ਕੰਮ ਮਿਲ ਗਿਆ ਕਿ ਵੱਡੇ ਪੱਧਰ ਤੇ ਹੁਣ ਤੁਸੀਂ ਉਹਨਾਂ ਨੂੰ, ਕਿਉਂਕਿ 650 ਬੰਦਾ ਸੀਗਾ ਉਸ ਗਰੁੱਪ ਦੇ ਵਿੱਚ, ਜਿਨ੍ਹਾਂ ਜਿਨ੍ਹਾਂ ਨੂੰ ਬੁਲਾਈ ਜਾਉਂਗੇ, ਕੀ ਕੀ ਉਹਨਾਂ ਦੀ ਭੂਮਿਕਾ ਸੀਗੀ, ਨਹੀਂ ਸੀਗੀ। ਗਰੁੱਪ ਤਾਂ ਹੁਣ ਇਹ ਵੀ ਹੁੰਦਾ ਕਿ ਕੋਈ ਵੀ ਕਿਸੇ ਨੂੰ ਵੀ ਐਡ ਕਰ ਲੈਂਦਾ ਜਿਹਦੇ ਜਿਸ ਕੋਲ ਨੰਬਰ ਹੁੰਦਾ।
ਜੀ ਜੀ
ਜਿਹੜਾ WhatsApp group ਆ, ਉਹ ਇਸ ਢੰਗ ਨਾਲ ਚੱਲਦਾ ਕਿ ਮੈਂ ਮੰਨ ਲਓ ਕੋਈ ਗਰੁੱਪ ਬਣਾਉਣਾ ਹੋਵੇ ਤੇ ਮੇਰੇ ਕੋਲ ਜਿੰਨੇ ਵੀ ਨੰਬਰ ਨੇ, ਉਹ ਪੁੱਛਣ ਦੀ ਲੋੜ ਨਹੀਂ ਪੈਣੀ ਕਿ ਜੇਕਰ ਤੁਸੀਂ ਉਹਤੇ ਸਿਕਿਉਰਿਟੀ ਨਹੀਂ ਲਾਈ ਹੋਈ, ਪ੍ਰਾਈਵੇਸੀ, ਮੈਂ ਤੁਹਾਨੂੰ ਐਡ ਕਰ ਸਕਦਾ। ਕਈ ਵਾਰੀ ਆਪਾਂ ਚੁੱਪਚਾਪ ਕਿਸੇ ਗਰੁੱਪ ਦੇ ਵਿੱਚ ਐਡ ਰਹਿੰਦੇ ਵੀ ਆ, ਕਈ ਵਾਰ ਆਪਾਂ ਨਹੀਂ ਵੀ ਉਹਦੇ ਵਿੱਚ ਕੋਈ ਰਿਐਕਟ ਕਰਦੇ, ਕਈ ਵਾਰ ਇਸ ਤਰ੍ਹਾਂ ਦੀ ਚੀਜ਼ਾਂ ਵੀ ਹੁੰਦੀਆਂ ਨੇ। ਸੋ ਇਸ ਤਰ੍ਹਾਂ ਦੇ ਲੋਕਾਂ ਨੂੰ ਵੀ ਹੁਣ ਗ੍ਰਿਫਤਾਰ ਜਿਹੜਾ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ। ਦੂਜੇ ਪਾਸੇ ਅੱਜ ਜਿਹੜੇ ਅੰਮ੍ਰਿਤਪਾਲ ਦੇ ਪਿਤਾ ਨੇ ਤਰਸੇਮ ਸਿੰਘ, ਉਹ ਵੀ ਸਾਹਮਣੇ ਆਏ ਨੇ। ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਖਿਲਾਫ ਇਹ ਸਾਜ਼ਿਸ਼ ਹੋ ਰਹੀ ਹੈ, ਜਾਣਬੁੱਝ ਕੇ ਅਜਿਹਾ ਕੀਤਾ ਜਾ ਰਿਹਾ ਹੈ, ਕਿਉਂਕਿ ਇਹਨਾਂ ਨੇ ਸ਼ੋਅ ਕਰਨਾ ਕਿ ਦੇਖੋ ਜੀ, ਅੰਮ੍ਰਿਤਪਾਲ ਤੋਂ ਤਾਂ ਖਤਰਾ ਸੀਗਾ, ਤਾਂ ਕਰਕੇ ਅਸੀਂ ਐਨਐਸਏ ਵਧਾਈ ਹੈ, ਉਹਨੂੰ ਜਾਇਜ਼ ਠਹਿਰਾਉਣਾ, ਇਸ ਕਰਕੇ ਸਾਜ਼ਿਸ਼ ਰਚੀ ਜਾ ਰਹੀ ਹੈ। ਤੇ ਬਿਕਰਮ ਮਜੀਠੀਆ ਦੇ ਅੱਖਾਂ ਦੇ ਵਿੱਚ ਤਾਂ ਪਹਿਲਾਂ ਹੀ ਰੜਕਦਾ ਅੰਮ੍ਰਿਤਪਾਲ, ਕਿਉਂਕਿ ਅੰਮ੍ਰਿਤਪਾਲ ਨਸ਼ੇ ਦੇ ਖਿਲਾਫ ਗੱਲ ਕਰਦਾ ਸੋ ਇਹ ਜਿਹੜੇ ਤਰਸੇਮ ਸਿੰਘ ਨੇ, ਉਹਨਾਂ ਦੀ ਵੀ ਅੱਜ ਸਟੇਟਮੈਂਟ ਭੁਪਿੰਦਰ ਸਾਹਮਣੇ ਆਈ ਹੈਗੀ ਹੈ ਜੀ।
ਜੀ। ਜੀ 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 ਤੇ ਜਰੂਰ ਹੋਰ ਅਪਡੇਟ ਤੁਹਾਡੇ ਨਾਲ ਆਪਾਂ ਜਿਹੜੀ ਹੋਰ ਸਾਂਝੀ ਕਰਾਂਗੇ ਜਰੂਰ। ਤੇ ਹੁਣ ਇੱਥੇ ਇਜਾਜ਼ਤ ਚਾਹੁੰਦੇ ਹਾਂ, ਕੱਲ੍ਹ ਨੂੰ ਨਵੀਆਂ ਖਬਰਾਂ ਦੇ ਨਾਲ ਤੁਹਾਡੇ ਨਾਲ ਦੁਬਾਰਾ ਸਾਂਝ ਪਾਵਾਂਗੇ।